ਪੰਜਾਬ ਦੇ ਸਮਾਰਟ ration card scheme ਦੇ ਇਕੱਤੀ ਲੱਖ ਮੈਂਬਰਾਂ ਨੂੰ ਪਹਿਲੀ ਜੁਲਾਈ ਤੋਂ ਮੁਫਤ ਅਨਾਜ ਨਹੀਂ ਮਿਲੇਗਾ। ਜੀ ਹਾਂ, ਕੇਂਦਰ ਸਰਕਾਰ ਦੇ ਵੱਲੋਂ ਵਾਰ-ਵਾਰ ਮੌਕੇ ਦਿੱਤੇ ਗਏ, ਪਰ ਪੰਜਾਬ ਦੇ ਇਹਨਾਂ ਲੱਖਾਂ ਮੈਂਬਰਾਂ ਨੇ ਈ ਕੇ ਵਾਈ ਸੀ ਪ੍ਰਮਾਣਿਕਤਾ ਨਹੀਂ ਕਰਵਾਈ ਹੈ ਤੇ ਜੁਲਾਈ ਤੋਂ ਸਤੰਬਰ ਤਿਮਾਹੀ ਦੇ ਲਈ ਇਹਨਾਂ ਇਕੱਤੀ ਦਸ਼ਮਲਵ ਉਨਤਾਲੀ ਲੱਖ ਮੈਂਬਰਾਂ ਨੂੰ ਮੁਫਤ ਅਨਾਜ ਦੀ ਐਲੋਕੇਸ਼ਨ ਨਹੀਂ ਹੋਵੇਗੀ। ਕੇਂਦਰ ਸਰਕਾਰ ਨੇ ਪਹਿਲਾਂ ਕਾਰਡ ਧਾਰਕਾਂ ਨੂੰ ਇਕੱਤੀ ਮਾਰਚ ਤੱਕ ਈ ਕੇ ਵਾਈ ਸੀ ਕਰਾਉਣ ਦਾ ਸਮਾਂ ਦਿੱਤਾ। ਉਸ ਮਗਰੋਂ ਸੂਬਾ ਸਰਕਾਰ ਨੇ ਪੱਤਰ ਲਿਖਿਆ, ਜਿਸ ਵਜੋਂ ਕੇਂਦਰ ਸਰਕਾਰ ਦੇ ਵੱਲੋਂ ਈ ਕੇ ਵਾਈ ਸੀ ਕਰਵਾਉਣ ਦੇ ਲਈ ਸਮਾਂ ਤੀਹ ਜੂਨ ਤੱਕ ਵਧਾ ਦਿੱਤਾ ਗਿਆ। ਵੇਰਵਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਸਮਾਰਟ ration card scheme ਦੇ ਇੱਕ ਦਸ਼ਮਲਵ ਉਣਾਹਠ ਕਰੋੜ ਮੈਂਬਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਸ਼ਮਲਵ ਪੱਚੀ ਕਰੋੜ ਮੈਂਬਰਾਂ ਨੇ ਫਿੰਗਰਪ੍ਰਿੰਟ ਕਰਵਾ ਕੇ ਆਪਣੀ ਈ ਕੇ ਵਾਈ ਸੀ ਕਰਵਾਈ, ਜਦਕਿ ਇਕੱਤੀ ਦਸ਼ਮਲਵ ਉਨਤਾਲੀ ਲੱਖ ਮੈਂਬਰਾਂ ਨੇ ਈ ਕੇ ਵਾਈ ਸੀ ਪ੍ਰਮਾਣਿਕਤਾ ਨਹੀਂ ਕਰਵਾਈ ਹੈ। ਕੇਂਦਰ ਨੇ ਫੈਸਲਾ ਕੀਤਾ ਹੈ ਕਿ ਸਿਰਫ ਈ ਕੇ ਵਾਈ ਸੀ ਕਰਾਉਣ ਵਾਲੇ ਮੈਂਬਰਾਂ ਨੂੰ ਹੀ ਰਾਸ਼ਨ ਮਿਲੇਗਾ। ਸਵਾ ਕੁ ਮਹੀਨਾ ਪਹਿਲਾਂ ਇਕੱਤੀ ਮਈ ਤੱਕ ਤੇਤੀ ਲੱਖ ਮੈਂਬਰ ਈ ਕੇ ਵਾਈ ਸੀ ਦੇ ਲਈ ਨਹੀਂ ਆਏ, ਪਰ ਬਾਅਦ ਦੇ ਵਿੱਚ ਸਵਾ ਕੁ ਮਹੀਨੇ ਦੇ ਵਿੱਚ ਕਰੀਬ ਇੱਕ ਦਸ਼ਮਲਵ ਇਕਾਹਠ ਲੱਖ ਮੈਂਬਰ ਆਪਣੀ ਕੇ ਵਾਈ ਸੀ ਕਰਵਾ ਗਏ ਤੇ ਹੁਣ ਕਰੀਬ ਵੀਹ ਫੀਸਦ ਮੈਂਬਰ ਪਹਿਲੀ ਜੁਲਾਈ ਤੋਂ ਬਾਅਦ ਰਾਸ਼ਨ ਤੋਂ ਵਾਂਝੇ ਰਹਿ ਜਾਣਗੇ। ਮਾਝੇ ਤੇ ਦੁਆਬੇ ਦੀ ਗੱਲ ਕਰੀਏ ਤਾਂ ਇੱਥੇ ਮਾਮਲਿਆਂ ਦੇ ਵਿੱਚ ਜ਼ਿਆਦਾ ਇਹ ਜ਼ਿਲ੍ਹੇ ਪਛੜੇ ਹੋਏ ਨੇ। ਅੰਮ੍ਰਿਤਸਰ ਦੇ ਤਿੰਨ ਦਸ਼ਮਲਵ ਅਠਾਹਠ ਲੱਖ, ਲੁਧਿਆਣਾ ਦੇ ਤਿੰਨ ਦਸ਼ਮਲਵ ਇਕੱਤੀ ਲੱਖ, ਗੁਰਦਾਸਪੁਰ ਦੇ ਦੋ ਦਸ਼ਮਲਵ ਬਾਹਠ ਲੱਖ ਤੇ ਜਲੰਧਰ ਦੇ ਦੋ ਦਸ਼ਮਲਵ ਸੱਠ ਲੱਖ। ਜੇ ਤਰਨਤਾਰਨ ਦੀ ਗੱਲ ਕਰੀਏ ਤਾਂ ਇੱਕ ਦਸ਼ਮਲਵ ਸਤਾਸੀ ਲੱਖ ਤੇ ਹੁਸ਼ਿਆਰਪੁਰ ਦੇ ਵਿੱਚ ਇੱਕ ਦਸ਼ਮਲਵ ਅੱਸੀ ਤੇ ਪਟਿਆਲਾ ਦੇ ਵਿੱਚ ਇੱਕ ਦਸ਼ਮਲਵ ਸੱਠ ਲੱਖ ਮੈਂਬਰਾਂ ਨੂੰ ਪਹਿਲੀ ਜੁਲਾਈ ਤੋਂ ਬਾਅਦ ਮੁਫਤ ਰਾਸ਼ਨ ਨਹੀਂ ਮਿਲੇਗਾ। ਕੌਮੀ ਖੁਰਾਕ ਸੁਰੱਖਿਆ ਐਕਟ ਦੇ ਤਹਿਤ ਭਾਰਤ ਸਰਕਾਰ ਨੇ ਤੀਹ ਜੂਨ ਤੱਕ ਲਾਭਪਾਤਰੀਆਂ ਦੇ ਲਈ ਈ ਕੇ ਵਾਈ ਸੀ ਪ੍ਰਮਾਣਿਕਤਾ ਕਰਾਉਣਾ ਲਾਜ਼ਮੀ ਕੀਤਾ ਸੀ। ration card ਦੇ ਬਾਇਓਮੈਟ੍ਰਿਕ ਤੋਂ ਇਲਾਵਾ ration card ਦਾ ਆਧਾਰ ਦੇ ਨਾਲ ਲਿੰਕ ਵੀ ਲਾਜ਼ਮੀ ਹੈ। ਇਸ ਦਾ ਮਕਸਦ ਸਿਰਫ ਅਯੋਗ ਮੈਂਬਰਾਂ ਦੀ ਛਾਂਟੀ ਕਰਨਾ ਹੈ। ਚੇਤੇ ਰਹੇ ਕਿ ਪਿਛਲੇ ਸਮੇਂ ਦੌਰਾਨ ਸੂਬਾ ਸਰਕਾਰ ਨੇ ਲਾਭਪਾਤਰੀਆਂ ਦੀ ਫਿਜ਼ੀਕਲ ਪੜਤਾਲ ਵੀ ਕਰਾਈ ਸੀ। ਇਸ ਪੜਤਾਲ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲਾਭਪਾਤਰੀ ਅਯੋਗ ਨਿਕਲੇ ਸਨ। ਤਾਂ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਜਿਨ੍ਹਾਂ ਮੈਂਬਰਾਂ ਨੇ ਹਾਲੇ ਤੱਕ ਈ ਕੇ ਵਾਈ ਸੀ ਨਹੀਂ ਕਰਵਾਈ, ਉਹਨਾਂ ਨੂੰ ਜੁਲਾਈ ਸਤੰਬਰ ਤਿਮਾਹੀ ਦੇ ਵਿੱਚ ਰਾਸ਼ਨ ਨਹੀਂ ਮਿਲੇਗਾ। ਜੇ ਉਹ ਮੁੜ ਤੋਂ ਈ ਕੇ ਵਾਈ ਸੀ ਕਰਵਾ ਲੈਂਦੇ ਨੇ ਤਾਂ ਸਤੰਬਰ ਤੋਂ ਬਾਅਦ ਵਾਲੀ ਤਿਮਾਹੀ ਦੇ ਵਿੱਚ ਰਾਸ਼ਨ ਬਹਾਲ ਹੋ ਸਕਦਾ ਹੈ। ਅਧਿਕਾਰੀ ਨੇ ਕਿਹਾ ਕਿ ਕਈ ਮੌਕੇ ਦੇਣ ਦੇ ਬਾਵਜੂਦ ਕਰੀਬ ਵੀਹ ਫੀਸਦ ਮੈਂਬਰ ਨਹੀਂ ਆਏ ਨੇ। ਫੀਲਡ ਸਟਾਫ ਮੁਤਾਬਕ ਜਿਨ੍ਹਾਂ ਨੇ ਈ ਕੇ ਵਾਈ ਸੀ ਨਹੀਂ ਕਰਵਾਈ, ਉਹਨਾਂ ਦੇ ਵਿੱਚੋਂ ਉਹ ਬਹੁਤੇ ਮੈਂਬਰ ਨੇ ਜੋ ਕਿ ਸਰਦੇ ਪੁੱਜਦੇ ਨੇ ਤੇ ਬਹੁਤੇ ਮੈਂਬਰਾਂ ਦੀ ਮੌਤ ਹੋ ਚੁੱਕੀ ਹੈ। ਜਿਨ੍ਹਾਂ ਦੇ ਪਰਿਵਾਰਕ ਜੀਅ ਵਿਦੇਸ਼ ਦੇ ਵਿੱਚ ਨੇ, ਉਹ ਵੀ ਈ ਕੇ ਵਾਈ ਸੀ ਕਰਾਉਣ ਦੇ ਲਈ ਨਹੀਂ ਆਏ ਨੇ। ਪੰਜਾਬ ਦੇ ਸਮਾਰਟ ration card scheme ਦੇ ਇਕੱਤੀ ਲੱਖ ਮੈਂਬਰਾਂ ਨੂੰ ਪਹਿਲੀ ਜੁਲਾਈ ਤੋਂ ਮੁਫਤ ਅਨਾਜ ਨਹੀਂ ਮਿਲੇਗਾ। ਜੀ ਹਾਂ, ਕੇਂਦਰ ਸਰਕਾਰ ਦੇ ਵੱਲੋਂ ਵਾਰ-ਵਾਰ ਮੌਕੇ ਦਿੱਤੇ ਗਏ, ਪਰ ਪੰਜਾਬ ਦੇ ਇਹਨਾਂ ਲੱਖਾਂ ਮੈਂਬਰਾਂ ਨੇ ਈ ਕੇ ਵਾਈ ਸੀ ਪ੍ਰਮਾਣਿਕਤਾ ਨਹੀਂ ਕਰਵਾਈ ਹੈ ਤੇ ਜੁਲਾਈ ਤੋਂ ਸਤੰਬਰ ਤਿਮਾਹੀ ਦੇ ਲਈ ਇਹਨਾਂ ਇਕੱਤੀ ਦਸ਼ਮਲਵ ਉਨਤਾਲੀ ਲੱਖ ਮੈਂਬਰਾਂ ਨੂੰ ਮੁਫਤ ਅਨਾਜ ਦੀ ਐਲੋਕੇਸ਼ਨ ਨਹੀਂ ਹੋਵੇਗੀ। ਕੇਂਦਰ ਸਰਕਾਰ ਨੇ ਪਹਿਲਾਂ ਕਾਰਡ ਧਾਰਕਾਂ ਨੂੰ ਇਕੱਤੀ ਮਾਰਚ ਤੱਕ ਈ ਕੇ ਵਾਈ ਸੀ ਕਰਾਉਣ ਦਾ ਸਮਾਂ ਦਿੱਤਾ। ਉਸ ਮਗਰੋਂ ਸੂਬਾ ਸਰਕਾਰ ਨੇ ਪੱਤਰ ਲਿਖਿਆ, ਜਿਸ ਵਜੋਂ ਕੇਂਦਰ ਸਰਕਾਰ ਦੇ ਵੱਲੋਂ ਈ ਕੇ ਵਾਈ ਸੀ ਕਰਵਾਉਣ ਦੇ ਲਈ ਸਮਾਂ ਤੀਹ ਜੂਨ ਤੱਕ ਵਧਾ ਦਿੱਤਾ ਗਿਆ। ਵੇਰਵਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਸਮਾਰਟ ration card scheme ਦੇ ਇੱਕ ਦਸ਼ਮਲਵ ਉਣਾਹਠ ਕਰੋੜ ਮੈਂਬਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਸ਼ਮਲਵ ਪੱਚੀ ਕਰੋੜ ਮੈਂਬਰਾਂ ਨੇ ਫਿੰਗਰਪ੍ਰਿੰਟ ਕਰਵਾ ਕੇ ਆਪਣੀ ਈ ਕੇ ਵਾਈ ਸੀ ਕਰਵਾਈ, ਜਦਕਿ ਇਕੱਤੀ ਦਸ਼ਮਲਵ ਉਨਤਾਲੀ ਲੱਖ ਮੈਂਬਰਾਂ ਨੇ ਈ ਕੇ ਵਾਈ ਸੀ ਪ੍ਰਮਾਣਤਾ ਨਹੀਂ ਕਰਵਾਈ ਹੈ। ਕੇਂਦਰ ਨੇ ਫੈਸਲਾ ਕੀਤਾ ਹੈ ਕਿ ਸਿਰਫ ਈ ਕੇ ਵਾਈ ਸੀ ਕਰਾਉਣ ਵਾਲੇ ਮੈਂਬਰਾਂ ਨੂੰ ਹੀ ਰਾਸ਼ਨ ਮਿਲੇਗਾ। ਸਵਾ ਕੁ ਮਹੀਨਾ ਪਹਿਲਾਂ ਇਕੱਤੀ ਮਈ ਤੱਕ ਤੇਤੀ ਲੱਖ ਮੈਂਬਰ ਈ ਕੇ ਵਾਈ ਸੀ ਦੇ ਲਈ ਨਹੀਂ ਆਏ, ਪਰ ਬਾਅਦ ਦੇ ਵਿੱਚ ਸਵਾ ਕੁ ਮਹੀਨੇ ਦੇ ਵਿੱਚ ਕਰੀਬ ਇੱਕ ਦਸ਼ਮਲਵ ਇਕਾਹਠ ਲੱਖ ਮੈਂਬਰ ਆਪਣੀ ਕੇ ਵਾਈ ਸੀ ਕਰਵਾ ਗਏ ਤੇ ਹੁਣ ਕਰੀਬ ਵੀਹ ਫੀਸਦ ਮੈਂਬਰ ਪਹਿਲੀ ਜੁਲਾਈ ਤੋਂ ਬਾਅਦ ਰਾਸ਼ਨ ਤੋਂ ਵਾਂਝੇ ਰਹਿ ਜਾਣਗੇ। ਮਾਝੇ ਤੇ ਦੁਆਬੇ ਦੀ ਗੱਲ ਕਰੀਏ ਤਾਂ ਇੱਥੇ ਮਾਮਲਿਆਂ ਦੇ ਵਿੱਚ ਜ਼ਿਆਦਾ ਇਹ ਜ਼ਿਲ੍ਹੇ ਪਛੜੇ ਹੋਏ ਨੇ। ਅੰਮ੍ਰਿਤਸਰ ਦੇ ਤਿੰਨ ਦਸ਼ਮਲਵ ਅਠਾਹਠ ਲੱਖ, ਲੁਧਿਆਣਾ ਦੇ ਤਿੰਨ ਦਸ਼ਮਲਵ ਇਕੱਤੀ ਲੱਖ, ਗੁਰਦਾਸਪੁਰ ਦੇ ਦੋ ਦਸ਼ਮਲਵ ਬਾਹਠ ਲੱਖ ਤੇ ਜਲੰਧਰ ਦੇ ਦੋ ਦਸ਼ਮਲਵ ਸੱਠ ਲੱਖ। ਜੇ ਤਰਨਤਾਰਨ ਦੀ ਗੱਲ ਕਰੀਏ ਤਾਂ ਇੱਕ ਦਸ਼ਮਲਵ ਸਤਾਸੀ ਲੱਖ ਤੇ ਹੁਸ਼ਿਆਰਪੁਰ ਦੇ ਵਿੱਚ ਇੱਕ ਦਸ਼ਮਲਵ ਅੱਸੀ ਤੇ ਪਟਿਆਲਾ ਦੇ ਵਿੱਚ ਇੱਕ ਦਸ਼ਮਲਵ ਸੱਠ ਲੱਖ ਮੈਂਬਰਾਂ ਨੂੰ ਪਹਿਲੀ ਜੁਲਾਈ ਤੋਂ ਬਾਅਦ ਮੁਫਤ ਰਾਸ਼ਨ ਨਹੀਂ ਮਿਲੇਗਾ। ਕੌਮੀ ਖੁਰਾਕ ਸੁਰੱਖਿਆ ਐਕਟ ਦੇ ਤਹਿਤ ਭਾਰਤ ਸਰਕਾਰ ਨੇ ਤੀਹ ਜੂਨ ਤੱਕ ਲਾਭਪਾਤਰੀਆਂ ਦੇ ਲਈ ਈ ਕੇ ਵਾਈ ਸੀ ਪ੍ਰਮਾਣਤਾ ਕਰਾਉਣਾ ਲਾਜ਼ਮੀ ਕੀਤਾ ਸੀ। ration card ਦੇ ਬਾਇਓਮੈਟ੍ਰਿਕ ਤੋਂ ਇਲਾਵਾ ration card ਦਾ ਆਧਾਰ ਦੇ ਨਾਲ ਲਿੰਕ ਵੀ ਲਾਜ਼ਮੀ ਹੈ। ਇਸ ਦਾ ਮਕਸਦ ਸਿਰਫ ਅਯੋਗ ਮੈਂਬਰਾਂ ਦੀ ਛਾਂਟੀ ਕਰਨਾ ਹੈ। ਚੇਤੇ ਰਹੇ ਕਿ ਪਿਛਲੇ ਸਮੇਂ ਦੌਰਾਨ ਸੂਬਾ ਸਰਕਾਰ ਨੇ ਲਾਭਪਾਤਰੀਆਂ ਦੀ ਫਿਜ਼ੀਕਲ ਪੜਤਾਲ ਵੀ ਕਰਾਈ ਸੀ। ਇਸ ਪੜਤਾਲ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲਾਭਪਾਤਰੀ ਅਯੋਗ ਨਿਕਲੇ ਸਨ। ਤਾਂ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਜਿਨ੍ਹਾਂ ਮੈਂਬਰਾਂ ਨੇ ਹਾਲੇ ਤੱਕ ਈ ਕੇ ਵਾਈ ਸੀ ਨਹੀਂ ਕਰਵਾਈ, ਉਹਨਾਂ ਨੂੰ ਜੁਲਾਈ ਸਤੰਬਰ ਤਿਮਾਹੀ ਦੇ ਵਿੱਚ ਰਾਸ਼ਨ ਨਹੀਂ ਮਿਲੇਗਾ। ਜੇ ਉਹ ਮੁੜ ਤੋਂ ਈ ਕੇ ਵਾਈ ਸੀ ਕਰਵਾ ਲੈਂਦੇ ਨੇ ਤਾਂ ਸਤੰਬਰ ਤੋਂ ਬਾਅਦ ਵਾਲੀ ਤਿਮਾਹੀ ਦੇ ਵਿੱਚ ਰਾਸ਼ਨ ਬਹਾਲ ਹੋ ਸਕਦਾ ਹੈ। ਅਧਿਕਾਰੀ ਨੇ ਕਿਹਾ ਕਿ ਕਈ ਮੌਕੇ ਦੇਣ ਦੇ ਬਾਵਜੂਦ ਕਰੀਬ ਵੀਹ ਫੀਸਦ ਮੈਂਬਰ ਨਹੀਂ ਆਏ ਨੇ। ਫੀਲਡ ਸਟਾਫ ਮੁਤਾਬਕ ਜਿਨ੍ਹਾਂ ਨੇ ਈ ਕੇ ਵਾਈ ਸੀ ਨਹੀਂ ਕਰਵਾਈ, ਉਹਨਾਂ ਦੇ ਵਿੱਚੋਂ ਉਹ ਬਹੁਤੇ ਮੈਂਬਰ ਨੇ ਜੋ ਕਿ ਸਰਦੇ ਪੁੱਜਦੇ ਨੇ ਤੇ ਬਹੁਤੇ ਮੈਂਬਰਾਂ ਦੀ ਮੌਤ ਹੋ ਚੁੱਕੀ ਹੈ। ਜਿਨ੍ਹਾਂ ਦੇ ਪਰਿਵਾਰਕ ਜੀਅ ਵਿਦੇਸ਼ ਦੇ ਵਿੱਚ ਨੇ, ਉਹ ਵੀ ਈ ਕੇ ਵਾਈ ਸੀ ਕਰਾਉਣ ਦੇ ਲਈ ਨਹੀਂ ਆਏ ਨੇ।